ਜਫਰਨਾਮੇ ਦੇ ਕੁਝ ਛੰਦ। ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਔਰੰਗਜ਼ੇਬ ਦੀਆਂ ਕਰਤੂਤਾਂ ਲਿਖ ਕੇ ਭੇਜੀਆਂ ਨਾ, ਆਪਣੀ ਜ਼ੁਬਾਨ ਕਿਹੜੀ ਹੈ? ਪੰਜਾਬੀ। ਸਾਨੂੰ ਕੋਈ ਪੰਜਾਬੀ ਵਿੱਚ ਮੈਸੇਜ ਭੇਜੇ, ਸਾਨੂੰ ਪੜ੍ਹਨਾ ਸੌਖਾ ਹੋ ਜਾਂਦਾ ਨਾ। ਤੇ ਔਰੰਗਜ਼ੇਬ ਦੀ ਜ਼ੁਬਾਨ ਕਿਹੜੀ ਸੀ? ਫਾਰਸੀ, ਮਾਂ ਬੋਲੀ ਇਹਦੀ। ਕਲਗੀਧਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਔਰੰਗਜ਼ੇਬ ਨੂੰ, ਜਿਵੇਂ ਪੰਜਾਬੀ ਵਿੱਚ ਲਿਖ ਕੇ ਭੇਜਦਾ ਨਾ, ਤੂੰ ਸਮਝਣਾ ਸੀ ਖਰੇ ਕੀ ਲਿਖ ਕੇ ਭੇਜ ਦਿੱਤਾ ਗੋਬਿੰਦ ਸਿੰਘ ਜੀ, ਸਮਝ ਨਹੀਂ ਆ ਰਿਹਾ। ਮੈਂ ਤੇਰੀਆਂ ਕਰਤੂਤਾਂ ਤੇਰੀ ਜ਼ੁਬਾਨ ਵਿੱਚ ਲਿਖ ਕੇ ਭੇਜ ਰਿਹਾ, ਕਿਉਂਕਿ ਕਲਗੀਧਰ ਪਾਤਸ਼ਾਹ ਮਹਾਰਾਜ ਆਪ ਬੜੇ ਵੱਡੇ ਗਿਆਨੀ ਸੀ, ਗਿਆਤਾ ਸੀ ਫਾਰਸੀ ਲੈਂਗੁਏਜ ਦੇ। ਸਮਾਂ ਸੀਮਤ, ਆਪਾਂ ਕੇਵਲ ਸ਼ਬਦ ਨਾਲ ਜੁੜਨਾ। ਆਓ, ਇਸ ਕਰਕੇ ਫਾਰਸੀ ਵਿੱਚ ਲਿਖ ਕੇ ਭੇਜਿਆ ਸਾਧ ਸੰਗਤ ਉਹ JAFARNAMA। ਜਿਉਂ ਜਿਉਂ ਕਰਤੂਤਾਂ ਆਪਣੀਆਂ ਪੜ੍ਹਦਾ ਗਿਆ ਨਾ, JAFARNAMA ਪੜ੍ਹਦਾ ਗਿਆ, ਪ੍ਰਾਣ ਛੀਣ ਹੁੰਦੇ ਗਏ, ਕਰਤੂਤਾਂ ਸਾਹਮਣੇ ਆਉਂਦੀਆਂ ਗਈਆਂ ਸਾਧ ਸੰਗਤ। ਆਓ, ਕਲਗੀਧਰ ਪਾਤਸ਼ਾਹ ਕਹਿੰਦੇ, ਕੀ ਹੋਇਆ ਜੇ ਤੂੰ ਮੇਰੇ ਚਾਰ ਬੱਚੇ ਕੋਹ ਕੋਹ ਕੇ ਸ਼ਹੀਦ ਕਰ ਦਿੱਤੇ, ਮੇਰੇ ਸਿੰਘ ਸ਼ਹੀਦ ਕਰ ਦਿੱਤੇ। ਕਹਾਂ ਵੀਰ 40 ਸ਼ੁਦਾਵੰਤ ਕਵੀ ਸੈਨਾਪਤੀ, ਕਹਾਂ ਵੀਰ 40 ਸ਼ੁਦਾਵੰਤ ਭਾਰੇ, 40 ਭੁੱਖਣ ਭਾਣੇ ਸਿੰਘਾਂ ਤੇ, ਕਹਾਂ 9 ਤੇ 1 ਲੱਖ 9 ਤੇ 1 10, ਕਹਾਂ ਤੇ 9 ਤੇ 1 ਲੱਖ 10 ਆਏ ਹਕਾਰੇ। ਕਹਿੰਦੇ ਕੀ ਹੋਇਆ ਤੇਰੇ ਮੇਰੇ 40 ਭੁੱਖਣ ਭਾਣੇ ਸਿੰਘਾਂ ਤੇ, ਤੇਰੇ 40 ਲੱਖ ਦੀ ਫੌਜ ਨੇ ਧਾਵਾ ਬੋਲ ਦਿੱਤਾ, ਕਿ ਇਹ ਤੇਰੀ ਮਰਦਾਨਗੀ ਹੈ? ਆਹ ਵੇਖ, ਮੈਂ ਮਰਦ ਦਾ ਬੱਚਾ ਹਾਂ। ਕਲਗੀਧਰ ਪਾਤਸ਼ਾਹ ਮਹਾਰਾਜ ਜ਼ਫਰਨਾਮੇ ਦੇ ਬੋਲ, ਹਮੂ ਮਰਦ ਬਾਇਦ, ਮੈਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਫਰਜ਼ੰਦ ਹਾਂ। ਜੋ ਮੇਰੇ ਦਿਲ ਵਿੱਚ ਆ ਉਹ ਮੇਰੀ ਜ਼ੁਬਾਨ ਤੇ, ਜੋ ਮੇਰੀ ਜ਼ੁਬਾਨ ਤੇ ਆ ਉਹ ਮੇਰੇ ਦਿਲ ਵਿੱਚ ਹੈ। ਮੈਂ ਤੇਰੇ ਵਾਂਗੂ ਫਰੇਬੀ ਨਹੀਂ। ਤੂੰ ਤਾਂ ਕਸਮਾਂ ਖਾ ਕੇ ਮੁੱਕਰ ਗਿਆ, ਤੂੰ ਤੇ ਆਪਣੇ ਕੁਰਾਨ ਦੀ ਕਸਮ ਖਾ ਕੇ ਮੁੱਕਰ ਗਿਆ, ਪਰ ਮੈਂ ਤੇਰੀ ਸਹੁੰ ਤੇ ਇਤਬਾਰ ਕੀਤਾ। ਫਿਰ ਬੜਾ ਲੰਮਾ ਵਿਸ਼ਾ ਸਾਧ ਸੰਗਤ, ਸਮਾਂ ਨਹੀਂ ਹੈ। ਆਓ JAFARNAMA Kalgidhar Patshah ਮਹਾਰਾਜ। ਇੱਕ ਓੰਕਾਰ ਹੁਕਮ ਸਤ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਫਰਨਾਮਾ ਹੈ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਚੂੰਕਾਰ ਅੱਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ।
ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ਿੰਦ ਐਸ਼ ਅਰਸ਼, ਖੁਦਾਵੰਦ ਬਖਸ਼ਿੰਦ ਐਸ਼ ਅਰਸ਼।
ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ
ਨਾ ਫਰਸ਼,
ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ
ਨਾ ਫਰਸ਼, ਖੁਦਾਵੰਦ ਬਖਸ਼ਿੰਦ ਐਸ਼ ਅਰਸ਼, ਖੁਦਾਵੰਦ ਬਖਸ਼ਿੰਦ ਐਸ਼ ਅਰਸ਼।
ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼।
ਕਮਾਲ ਕਰਾਮਾਤ ਕਾਇਮ ਕਰੀਮ, ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ। ਕਮਾਲ ਕਰਾਮਾਤ ਕਾਇਮ ਕਰੀਮ, ਕਮਾਲ ਕਰਾਮਾਤ ਕਾਇਮ ਕਰੀਮ, ਰਜ਼ਾ ਬਖਸ਼ ਰਾਜ਼ਕ ਰਿਹਾ ਕੁਨ ਰਹੀਮ।
ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼।
ਖੁਦਾਵੰਦ ਬਖਸ਼ਿੰਦ ਐਸ਼ ਅਰਸ਼, ਖੁਦਾਵੰਦ ਬਖਸ਼ਿੰਦ ਐਸ਼ ਅਰਸ਼।
ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਨਾ ਸਾਜ਼ੋ ਨਾ ਬਾਜ਼ੋ
ਨਾ ਫੌਜੋ ਨਾ ਫਰਸ਼। ਅਮਾ ਬਖਸ਼ ਬਖਸ਼ਿੰਦ ਓ ਦਸਤਗੀਰ, ਅਮਾ ਬਖਸ਼ ਬਖਸ਼ਿੰਦ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ। ਅਮਾ ਬਖਸ਼ ਬਖਸ਼ਿੰਦ ਓ ਦਸਤਗੀਰ, ਅਮਾ ਬਖਸ਼ ਬਖਸ਼ਿੰਦ ਓ ਦਸਤਗੀਰ, ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ।
ਨਾ ਸਾਜ਼ੋ ਨਾ ਬਾਜ਼ੋ ਨ ਫੌਜੋ ਨ ਫਰਸ਼, ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼।
ਖੁਦਾਵੰਦ ਬਖਸ਼ਿੰਦ ਐਸ਼ ਅਰਸ਼, ਖੁਦਾਵੰਦ ਬਖਸ਼ਿੰਦ ਐਸ਼ ਅਰਸ਼।
ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼, ਨ ਸਾਜ਼ੋ ਨ ਬਾਜ਼ੋ
ਨ ਫੌਜੋ ਨ ਫਰਸ਼। ਸ਼ਹਿਨਸ਼ਾਹ ਖੂਬੀ ਦੇਹੋ ਰਹਿਨਮੂ, ਸ਼ਹਿਨਸ਼ਾਹ ਖੂਬੀ ਦੇਹੋ ਰਹਿਨਮੂ, ਕਿ ਬੇਗੁਨੂ ਬੇਚੁਨੂ ਤੂੰ ਬੇਨਮੂ, ਕਿ ਬੇਗੁਨੂ ਬੇਚੁਨੂ ਤੂੰ ਬੇਨਮੂ। ਸ਼ਹਿਨਸ਼ਾਹ ਖੂਬੀ ਦੇਹੋ ਰਹਿਨਮੂ, ਸ਼ਹਿਨਸ਼ਾਹ ਖੂਬੀ ਦੇਹੋ ਰਹਿਨਮੂ, ਕਿ ਬੇਗੁਨੂ ਬੇਚੁਨੂ ਤੂੰ ਬੇਨਮੂ।
ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼, ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼।
ਹਮੂ ਮਰਦ ਬਾਇਦ ਸਬਦ ਸੁਖਨਵਰ, ਹਮੂ ਮਰਦ ਬਾਇਦ ਸਬਦ ਸੁਖਨਵਰ, ਨ ਸ਼ਿਕਵੇ ਦਿਗਰ ਦਰ ਦਹਾਨੇ ਦਿਗਰ, ਨ ਸ਼ਿਕਵੇ ਦਿਗਰ ਦਰ ਦਹਾਨੇ ਦਿਗਰ। ਬਾਲਾ ਚਾਰਗੀ ਦਰਮਿਆਂ ਆਮਦਮ, ਬਾਲਾ ਚਾਰਗੀ ਦਰਮਿਆਂ ਆਮਦਮ, ਨ ਤਰਾ ਬਾਲਾ ਚਾਰਗੀ ਦਰਮਿਆਂ ਆਮਦਮ, ਬਾਲਾ ਚਾਰਗੀ ਦਰਮਿਆਂ ਆਮਦਮ, ਨ ਤਦਬੀਰ ਤੀਰੋ ਤੁਫੰਗ ਆਮਦਮ, ਨ ਤਦਬੀਰ ਤੀਰੋ ਤੁਫੰਗ ਆਮਦਮ।
ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼, ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼।
ਖੁਦਾਵੰਦ ਬਖਸ਼ਿੰਦ ਐਸ਼ ਅਰਸ਼, ਖੁਦਾਵੰਦ ਬਖਸ਼ਿੰਦ ਐਸ਼ ਅਰਸ਼।
ਨ ਸਾਜ਼ੋ ਨ ਬਾਜ਼ੋ ਨ ਫੌਜੋ ਨ ਫਰਸ਼, ਨ ਸਾਜ਼ੋ ਨ ਬਾਜ਼ੋ, ਨ ਫੌਜੋ ਨ ਫਰਸ਼।
ਫਿਰ ਜਿਉਂ-ਜਿਉਂ ਪੜ੍ਹਦਾ ਗਿਆ, ਸਮਾਂ ਸੰਪੂਰਨ ਹੈ, ਸਮਾਪਤੀ ਹੈ। ਫਿਰ ਜਿਉਂ-ਜਿਉਂ ਪੜ੍ਹਦਾ ਗਿਆ, ਜਿੰਨੇ ਵੀ ਸੰਸਾਰ ਦੇ ਅੰਦਰ ਜੰਗ ਹੋਏ ਨਾ ਜੀ, ਰਾਮ ਤੇ ਰਾਵਣ ਜੀ, ਰਾਵਣ ਦਾ ਜੰਗ ਹੋਇਆ ਨਾ, ਤੇ ਰਾਮ ਜੀ ਨੇ ਰਾਵਣ ਨੂੰ ਕਾਹਦੇ ਨਾਲ ਮਾਰਿਆ? ਸ਼ਸਤਰ ਨਾਲ, ਇਤਿਹਾਸ ਗਵਾਹ ਹੈ। ਤੇ ਕ੍ਰਿਸ਼ਨ ਜੀ ਨੇ ਕੰਸ ਨੂੰ ਕਾਹਦੇ ਨਾਲ ਮਾਰਿਆ? ਸ਼ਸਤਰ ਨਾਲ। ਪਰ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ ਬਲਿਹਾਰ ਜਾਈਏ, 14 ਜੰਗਾਂ ਲੜੀਆਂ, 14 ਹੀ ਫਤਿਹ ਕੀਤੀਆਂ, ਇੱਕ ਵੀ ਜੰਗ ਦੇ ਅੰਦਰ ਔਰੰਗਜ਼ੇਬ ਆਪ ਨਹੀਂ ਆਇਆ, ਆਪਣੇ ਸਿਪਾਹ ਸਲਾਰ ਜਰਨੈਲ ਭੇਜਦਾ ਰਿਹਾ। ਤੇ ਕਲਗੀਧਰ ਪਾਤਸ਼ਾਹ ਨੇ ਮਹਾਰਾਜ ਦੇ JAFARNAMA ਲਿਖ ਕੇ ਭੇਜਿਆ ਨਾ ਜੀ, ਬੜਾ ਵੱਡਾ ਵਿਸਥਾਰ ਹੈ, ਕੇਵਲ ਟੂਕ ਮਾਤਰ, ਕਿਉਂਕਿ ਸਮਾਂ ਸਮਾਪਤ ਹੈ। ਫਿਰ ਜਿਉਂ-ਜਿਉਂ ਆਪਣੀਆਂ ਕਰਤੂਤਾਂ JAFARNAMA ਪੜ੍ਹਦਾ ਗਿਆ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜ਼ਫਰਨਾਮੇ ਦੇ ਬੋਲਾਂ ਦੇ ਅੰਦਰ, ਜ਼ਫਰਨਾਮੇ ਦੇ ਸ਼ਬਦਾਂ ਦੇ ਅੰਦਰ, ਅੱਖਰਾਂ ਦੇ ਅੰਦਰ ਇੰਨੀ ਤਸੀਰ ਭਰ ਦਿੱਤੀ, ਇੰਨੀ ਤਾਕਤ ਭਰ ਦਿੱਤੀ, ਜਿਉਂ-ਜਿਉਂ ਪੜ੍ਹਦਾ ਗਿਆ, ਪੜ੍ਹਦਾ ਗਿਆ, ਕਰਤੂਤਾਂ ਸਾਹਮਣੇ ਆਉਂਦੀਆਂ ਗਈਆਂ, ਪੜ੍ਹਦੇ ਪੜ੍ਹਦੇ ਤੇ ਪ੍ਰਾਣ ਛੀਨ। ਇਸ ਤਰ੍ਹਾਂ ਦਾ ਇਤਿਹਾਸ ਦੇ ਵਿੱਚ ਨਾ ਤਾਂ ਪਹਿਲਾਂ ਕਦੀ ਹੋਇਆ ਕਿ ਅੱਖਰ ਦੇ ਨਾਲ ਹੀ ਦੁਸ਼ਮਣ ਨੂੰ ਖਤਮ ਕਰ ਦੇਣਾ। ਅੱਖਰਾਂ ਦੇ ਅੰਦਰ ਹੀ ਇੰਨੀ ਤਾਕਤ ਭਰ ਦਿੱਤੀ, ਅੱਖਰਾਂ ਦੇ ਅੰਦਰ ਹੀ ਇੰਨੀ ਤਾਸੀਰ ਭਰ ਦਿੱਤੀ, ਤਾਕਤ ਭਰ ਦਿੱਤੀ, ਪੜ੍ਹਦੇ ਪੜ੍ਹਦੇ ਪ੍ਰਾਣ ਛੀਨ ਹੋ ਗਏ। ਸਾਧ ਸੰਗਤ, ਬਲਿਹਾਰ ਜਾਈਏ ਉਹਨਾਂ ਸ਼ਹੀਦਾਂ ਤੋਂ। ਕਲਗੀਧਰ ਪਾਤਸ਼ਾਹ ਮਹਾਰਾਜ, ਬੜੇ ਵੱਡੇ ਦਿਨ ਚੱਲ ਰਹੇ ਨੇ, ਇਸ ਕਰਕੇ ਪਿਆਰੇ ਮਹਿਬੂਬ ਕਲਗੀਧਰ ਪਾਤਸ਼ਾਹ ਮਹਾਰਾਜ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ। ਹਿੰਦੁਸਤਾਨ ਦੇ ਲੋਕ ਨਾ ਹੀ ਇਨਸਾਫ ਕੀਤਾ ਹੈ, ਨਾ ਹੀ ਅਸੀਂ ਦੇਣ ਦੇ ਸਕਦੇ ਹਾਂ। ਆਹ ਸਰਦਾਰੀਆਂ ਕਿਹਦੇ ਕਰਕੇ ਨੇ? ਕਲਗੀਧਰ ਪਾਤਸ਼ਾਹ ਮਹਾਰਾਜ ਕਰਕੇ ਨੇ। ਜੇ ਨਾ ਨਾ ਹੁੰਦੇ, ਅੱਜ ਹਿੰਦੁਸਤਾਨ ਦੀ ਹਾਲਤ ਕੁਝ ਹੋਰ ਹੋਣੀ ਸੀ। ਖੈਰ ਆਓ, ਸਮਾਂ ਅੱਗੇ ਨਹੀਂ ਦਿੰਦਾ, ਆਪਾਂ ਹੋਰ ਵਿਸਥਾਰ ਕਰੀਏ। ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਸਾਰੇ ਪ੍ਰਬੰਧਕ ਸੱਜਣਾ ਦਾ, ਬਾਬਾ ਸੁੱਚਾ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਵਾਲੇ, ਮੈਨੇਜਰ ਸਾਹਿਬ ਮਲਕੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ। ਨਾਲ ਨਾਲ ਸਾਡੇ SGPC member Amarjit Singh ji Chawla, ਉਹਨਾਂ ਦਾ ਵੀ ਧੰਨਵਾਦ। ਨਾਲ ਨਾਲ ਸਿੰਘ ਸਾਹਿਬਾਨ ਗਿਆਨੀ ਸੁਲਤਾਨ ਸਿੰਘ ਜੀ, ਉਹਨਾਂ ਨੇ ਹੁਕਮ ਲਾਇਆ ਸੀ ਅੱਜ ਦੇ ਦਿਨ ਲਈ, ਚਾਵਲਾ ਸਾਹਿਬ ਨੇ ਵੀ ਹੁਕਮ ਲਾਇਆ ਸੀ ਹਾਜ਼ਰੀਆਂ ਭਰੋ, ਉਹਨਾਂ ਦਾ ਵੀ ਧੰਨਵਾਦ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਹ ਬੜੇ ਵੱਡੇ ਦਿਨ ਨੇ, ਸਾਧ ਸੰਗਤ ਯਾਦ ਰੱਖਿਆ ਕਰੋ, ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ। ਫਿਰ ਸਾਨੂੰ ਇਤਿਹਾਸ, ਜਿਹੜਾ ਕੌਮਾਂ ਇਤਿਹਾਸ ਭੁੱਲ ਜਾਂਦੀਆਂ, ਉਹ ਖਤਮ ਹੋ ਜਾਂਦੀਆਂ ਨਕਸ਼ੇ ਤੋਂ। ਕਹਿਣ ਨੂੰ ਬਹੁਤ ਕੁਝ ਹੈ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਸਿਫਤ ਦੇ ਅੰਦਰ, ਪਰ ਸਮਾਂ ਨਹੀਂ ਆਗਿਆ ਦਿੰਦਾ। ਜ਼ਫਰਨਾਮੇ ਦੇ ਅਖੀਰਲੇ ਛੰਦ ਸਰਵਣ ਕਰੀਏ, ਸਮੇਂ ਦੀ ਸਮਾਪਤੀ ਕਰੀਏ। ਸਾਧ ਸੰਗਤ, ਨਾ ਸਾਜ਼ੋ
ਨਾ ਬਾਜ਼ੋ, ਨਾ ਫੌਜੋ ਨਾ ਫਰਸ਼, ਨਾ ਸਾਜ਼ੋ ਨਾ ਬਾਜ਼ੋ, ਨਾ ਫੌਜੋ
ਨਾ ਫਰਸ਼, ਨਾ ਫੌਜੋ ਨਾ ਫਰਸ਼, ਨਾ ਫੌਜੋ ਨਾ ਫਰਸ਼।
ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ, ਹੋਵਤ ਕੁਚਿਲਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ, ਧਰਮ ਤਸਕ ਜਾਤੇ, ਵਰਨ ਗਰਕ ਜਾਤੇ, ਸਾਹਿਤ ਨਿਧਾਨ ਕੀ, ਦੇਵੀ ਦੇਵ ਦੇਹੁਰਾ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਣ ਕੀ। ਰਮਾਇਣ ਦੀ ਕਥਾ ਬਚ ਗਈ, ਮੰਦਰ ਬਚ ਗਏ, ਟੱਲ ਬਚ ਗਏ, ਜਨੇਊ ਬਚ ਗਏ। ਕਿਹਦੇ ਕਰਕੇ? ਕਲਗੀਧਰ ਪਾਤਸ਼ਾਹ ਮਹਾਰਾਜ ਕਰਕੇ, ਗੁਰੂ ਤੇਗ ਬਹਾਦਰ ਮਹਾਰਾਜ ਕਰਕੇ। ਦੇਵੀ ਦੇਵ ਦੇਹੁਰਾ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਣ ਕੀ, ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਜੇ ਕਲਗੀਧਰ ਪਾਤਸ਼ਾਹ ਮਹਾਰਾਜ ਅਵਤਾਰ ਨਾ ਧਾਰਨ ਕਰਦੇ ਨਾ, ਸੰਸਾਰ ਦੀ, ਹਿੰਦੁਸਤਾਨ ਦੀ ਹਾਲਤ ਕੁਝ ਹੋਰ ਹੋਣੀ ਸੀ। ਸਾਧ ਵਾਰ ਨਾ ਜਾਈਏ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ, ਐਸੇ ਗੁਰੂ ਤੋਂ। ਇਦਾਂ ਦਾ ਮੁਰਸ਼ਿਦ ਕਿਤੇ ਮਿਲਣਾ ਸਾਧ? ਨਹੀਂ ਮਿਲਣਾ ਸਾਧ। ਚੇਤੇ ਰੱਖਿਆ ਕਰੋ, ਬੱਚਿਆਂ ਨੂੰ ਯਾਦ ਨਾ ਲੈ ਕੇ ਆਇਆ ਕਰੋ, ਤਾਂ ਕਿ ਸਾਡਾ ਇਤਿਹਾਸ ਪਤਾ ਲੱਗ ਸਕੇ ਬੱਚਿਆਂ ਨੂੰ। ਭੁੱਲਾਂ ਗਲਤੀਆਂ ਦੀ ਮੁਆਫੀ। ਸਾਧ ਸੰਗਤ ਸਾਰਿਆਂ ਦਾ ਹੀ ਧੰਨਵਾਦ। ਭੁੱਲਾਂ ਗਲਤੀਆਂ ਦੀ ਮੁਆਫੀ, ਕਿਉਂਕਿ ਬੜੀ ਮਹਿੰਗੀ ਬਾਣੀ ਹੈ, ਗਾਇਨ ਕਰਦਿਆਂ ਭੁੱਲਾਂ ਹੋਈਆਂ ਹੋਣਗੀਆਂ। ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।